ਸਵੇਰ ਤੋਂ ਹੀ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਦੱਸ ਦਈਏ ਕਿ ਲੰਬੀ ਬਿਮਾਰੀ ਦੇ ਚੱਲਦੇ ਕਾਮੇਡੀ ਕਿੰਗ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਰਅਸਲ ਲੰਬੀ ਬਿਮਾਰੀ ਦੇ ਚੱਲਦੇ ਉਹਨਾਂ ਨੂੰ ਚੰਡੀਗੜ੍ਹ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰ ਅੱਜ ਤਬੀਅਤ ਜ਼ਿਆਦਾ ਖਰਾਬ ਹੋਣ ਦੇ ਚੱਲਦੇ ਉਹਨਾਂ ਨੇ ਦਮ ਤੋੜ ਦਿੱਤਾ ਹੈ। ਇਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਘਰ ਹੁਣ ਕਲਾਕਾਰ ਪਹੁੰਚ ਰਹੇ ਨੇ। ਉੱਥੇ ਦੱਸ ਦਈਏ ਕਿ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਨਜ਼ਰ ਆ ਰਿਹਾ ਕਿਵੇਂ ਗਿੱਪੀ ਗਰੇਵਾਲ ਉਹਨਾਂ ਦੇ ਘਰ ਪਹੁੰਚਦੇ ਨੇ ਤੇ ਉਹਨਾਂ ਦੇ ਪੁੱਤ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਹਾਲਾਂਕਿ ਬਹੁਤ ਸਾਰੇ ਕਲਾਕਾਰਾਂ ਤੇ ਬਹੁਤ ਸਾਰੇ ਰਾਜਨੀਤਿਕ ਆਗੂਆਂ ਦੇ ਵੱਲੋਂ ਟਵੀਟ ਸਾਂਝਾ ਕਰਕੇ ਦੁੱਖ ਨੂੰ ਸਾਂਝਾ ਕੀਤਾ ਗਿਆ, ਕਿਉਂਕਿ ਉਹਨਾਂ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ, ਪੂਰੇ ਵਰਲਡ ਦੇ ਲੋਕਾਂ ਨੂੰ ਅ, ਹਸਾਇਆ ਹਮੇਸ਼ਾ। ਉਹ ਹਸਾਉਣ ਵਾਲੇ ਕਾਮੇਡੀ ਕਿੰਗ ਕਹਿਲਾਏ ਜਾਂਦੇ ਸੀ। ਇਸ ਕਰਕੇ ਹੁਣ ਹਰ ਪੰਜਾਬੀ ਤੇ ਹਰ ਇੱਕ ਵਿਅਕਤੀ ਦਾ ਜਿਹੜਾ ਇਸ ਖਬਰ ਤੋਂ ਬਾਅਦ ਮਨ ਦੁਖੀ ਹੋ ਚੁੱਕਿਆ ਹੈ। ਉਹਦੇ ਦੱਸ ਦਈਏ ਕਿ ਤੁਸੀਂ ਤਸਵੀਰਾਂ ਦੇ ਵਿੱਚ ਇਹ ਵੀ ਦੇਖ ਸਕਦੇ ਹੋ ਕਿਵੇਂ ਪ੍ਰੀਤ ਹਰਪਾਲ ਸਮੇਤ ਬਹੁਤ ਵੱਡੇ ਵੱਡੇ ਕਲਾਕਾਰ ਜੋ ਕਿ ਉਹਨਾਂ ਦੇ ਘਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਸਵਿੰਦਰ ਭੱਲਾ ਉਹ ਸ਼ਖਸ ਸੀ ਜਿਨ੍ਹਾਂ ਵੱਲੋਂ ਹਮੇਸ਼ਾ ਹੱਸ ਹਸਾਇਆ ਜਾਂਦਾ ਸੀ ਲੋਕਾਂ ਨੂੰ ਤੇ ਨਾਲ ਹੀ ਉਹ ਮਨੋਰੰਜਨ ਵੀ ਕਰਵਾਉਂਦੇ ਸੀ। ਉਹਨਾਂ ਵੱਲੋਂ ਕੈਰੀ ਔਨ ਜੱਟਾ ਸਮੇਤ ਬਹੁਤ ਸਾਰੀ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ ਸੀ ਤੇ ਨਾਲ ਹੀ ਉਹ ਬਹੁਤ ਪੁਰਾਣੇ ਜਿਹੜੇ ਕਲਾਕਾਰ ਸੀ ਜਿਨ੍ਹਾਂ ਦੇ ਵੱਲੋਂ ਹਮੇਸ਼ਾ ਲੋਕਾਂ ਨੂੰ ਆਪਣੇ ਕਾਮੇਡੀ ਦੇ ਰਾਹੀਂ ਮਨੋਰੰਜਨ ਕਰਵਾਇਆ ਜਾਂਦਾ ਸੀ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਬਹੁਤ ਸਾਰੇ ਕਲਾਕਾਰ ਤੇ ਬਹੁਤ ਸਾਰੇ ਅਦਾਕਾਰ, ਗਾਇਕ ਜੋ ਕਿ ਜਸਵਿੰਦਰ ਭੱਲਾ ਦੇ ਘਰ ਪਹੁੰਚ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕਰ ਰਹੇ ਨੇ। ਉੱਥੇ ਦੱਸ ਦਈਏ ਕਿ ਦੀਪਕ ਬਾਲੀ ਦੇ ਵੱਲੋਂ ਵੀ ਇੱਕ ਵੀਡੀਓ ਪਾ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ।
ਅੱਜ ਦਿਨ ਚੜ੍ਹਦਿਆਂ ਹੀ ਬੜਾ ਮਨ ਉਦਾਸ ਹੋਇਆ ਜਦੋਂ ਪਤਾ ਲੱਗਿਆ ਕਿ ਜਸਵਿੰਦਰ ਭੱਲਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ। ਜਸਵਿੰਦਰ
ਦੇ ਵਿੱਚ ਬਟ ਭੱਲਾ ਸਾਹਿਬ ਇੱਕ ਅਲੱਗ ਤਰ੍ਹਾਂ ਦੀ ਐਨਰਜੀ ਲੈ ਕੇ ਪਰਦੇ ਤੇ ਆਉਂਦੇ ਸੀਗੇ, ਅਲੱਗ ਤਰ੍ਹਾਂ ਦੀ ਉਹਨਾਂ ਦੇ ਵਿੱਚ ਇੱਕ ਗੱਲਬਾਤ ਸੀਗੀ ਔਰ ਬਹੁਤ ਪਹਿਲਾਂ ਤੋਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਸੀ। ਅ, ਕਦੀ ਕਦੀ ਵੀ ਮਾਯੂਸੀ, ਉਦਾਸੀ, ਨੈਗੇਟਿਵਿਟੀ ਇਹ ਕਦੀ ਵੀ ਉਹਨਾਂ ਦੇ ਮੈਂ ਚਿਹਰੇ ਤੇ ਨਹੀਂ ਦੇਖੀ, ਉਹਨਾਂ ਦੇ ਹਾਵ ਭਾਵ 'ਚ ਨਹੀਂ ਕਦੀ ਦੇਖੀ।
ਉਹ ਇਨਸਾਨ ਵੀ ਸੀਗੇ, ਉਹ ਮੈਨੂੰ ਪਤਾ। ਮੈਂ ਕਹਿੰਦਾ ਦੱਸੇ ਵੀ ਜੇ ਸਤਯੁਗ ਦੇ ਵਿੱਚ ਮਤਲਬ ਜੋ ਸਰਵਣ ਪੁੱਤ ਹੁੰਦੇ ਸੀਗੇ, ਜਸਵਿੰਦਰ ਭੱਲਾ ਨੇ ਆਪਣੇ ਮਾਪਿਆਂ ਵਾਸਤੇ ਉਹ ਬਣ ਕੇ ਦਿਖਾਇਆ। ਉਹ ਇੱਕ ਬਹੁਤ ਵਧੀਆ ਪਿਤਾ, ਬਹੁਤ ਵਧੀਆ ਪਤੀ, ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ।
ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ। ਜੋ ਮੇਰੇ ਵਾਸਤੇ ਉਹ ਕਰ ਗਏ, ਸ਼ਾਇਦ ਇਹਨਾਂ ਡਿਜ਼ਰਵ ਨਹੀਂ ਕਰਦਾ ਸੀਗਾ। ਮੈਨੂੰ ਜੋ ਪਿਆਰ ਸਤਿਕਾਰ ਦੁਨੀਆ ਤੇ ਉਹਨਾਂ ਨੇ ਕੀਤਾ, ਛਨਕਾਟਾ ਤੋਂ ਲੈ ਕੇ ਹੁਣ ਤੱਕ, ਮੈਨੂੰ ਕਹਿਣਾ ਤੂੰ ਜੌਬ 'ਚ ਬਹੁਤ ਬਿਜ਼ੀ ਹੋ ਗਿਆ, ਤੂੰ ਫਿਲਮਾਂ 'ਚ ਕਿਉਂ ਨਹੀਂ ਆਉਂਦਾ, ਤੂੰ ਮੇਰੇ ਨਾਲ ਆ। ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ, ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ, ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ। ਮੈਂ ਕਿਹਾ ਕਰਾਂ ਜਸਵਿੰਦਰ, ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ, ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬਾਊਂਸਰ ਨੂੰ ਨਾਲ ਗੱਡੀ ਜਾ ਬੈਠਦੇ ਆ। ਤੁਸੀਂ ਕਹਿੰਦੇ ਵੀ ਜਿੰਨੀ ਮਰਜ਼ੀ ਫੋਟੋਆਂ ਖਿਚਾਵੋ, ਕਈ ਵਾਰੀ ਕੈਮਰਾ ਨਾਲ ਆਪਣੀ ਸੈਲਫੀ ਕਰ।